ਹਾਂਜੀ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਆ ਰਾਸ਼ਟ ਰੱਖਿਆ ਮਹਾਸੰਗ ਤੋਂ ਰਾਸ਼ਟ ਜਖਸ਼ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਆਂ ਪੰਜਾਬ ਦਾ ਜਿਹੜਾ ਇਹ ਮੁੱਦਾ ਹੈ ਕਾਉਂਸਲ ਜਿਹੜੀ ਪੰਜਾਬ ਸਰਕਾਰ ਹੈ ਬਹੁਤ ਸਾਰੇ ਲੋਕਾਂ ਕੋਲੋਂ ਪੂਰੀ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜਾ ਕਾਉਂਸਲ ਲੈ ਰਹੀ ਹੈ ਚਾਹੇ ਉਹ ਰੇੜੀ ਵਾਲਾ ਬੰਦਾ ਹੋਵੇ ਚਾਹੇ ਉਹ ਅਮੀਰ ਬੰਦਾ ਹੋਵੇ ਹਰ ਬੰਦਾ ਜਿਹੜਾ ਪੰਜਾਬ ਸਰਕਾਰ ਨੂੰ ਕਾਉਂਸਲ ਦੇ ਰਿਹਾ ਕਿਉਂ ਦੇ ਰਿਹਾ ਕਿਉਂਕਿ 2016 17 ਦੇ ਵਿੱਚ ਇਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਲੋਕਾਂ ਕੋਲੋਂ ਕਾਉਸਸ ਲਿੱਤਾ ਜਾਏਗਾ ਉਹਦੇ ਬਦਲੇ ਲੋਕਾਂ ਨੂੰ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਦਾ ਜਿਹੜਾ ਵਾ ਰੱਖ-ਰਖਾਵ ਕੀਤਾ ਜਾਏਗਾ ਤਾਂ ਕਿ ਲੋਕ ਵੀ ਸੇਫ ਹੋ ਸਕਣ ਤੇ ਗਊਆਂ ਵੀ ਜਿਹੜੀਆਂ ਅਸੀਂ ਗਊ ਮਾਤਾ ਕਹਿੰਦੇ ਆ ਉਹ ਵੀ ਜਿਹੜੀਆਂ ਸੇਫ ਹੋ ਸਕਣ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਆਂਦੀਆਂ ਨੇ ਲੇਕਿਨ ਕਿਸੇ ਨੇ ਵੀ ਇਸ ਚੀਜ਼ ਦਾ ਹਾਲੇ ਤੱਕ ਜ਼ਿਕਰ ਨਹੀਂ ਕੀਤਾ ਜਿਵੇਂ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ 1 ਲੱਖ ਦੇ ਕਰੀਬ ਜਿਹੜੀਆਂ ਗਊਆਂ ਨੇ ਇਸ ਟਾਈਮ ਪੂਰੇ ਪੰਜਾਬ ਦੀਆਂ ਸੜਕਾਂ ਤੇ ਮੌਜੂਦ ਨੇ ਹਰ ਸ਼ਹਿਰ ਦਾ ਵਾਸੀ ਪੰਜਾਬ ਦੇ ਵਿੱਚੋਂ ਜਦੋਂ ਆਪਣੇ ਸ਼ਹਿਰ ਤੋਂ ਬਾਹਰ ਨਿਕਲਦਾ ਹੈ ਉਹਦੇ ਮਨ 'ਚ ਡਰ ਦਾ ਮਾਹੌਲ ਹੁੰਦਾ ਹੈ ਕਿ ਕਿਤੇ ਰਾਤੀ ਉਹ ਆਪਣੇ ਪਰਿਵਾਰ ਨਾਲ ਨਿਕਲੇਗਾ ਤੇ ਕਿਤੇ ਰਾਤੀ ਐਕਸੀਡੈਂਟ ਨਾ ਹੋ ਜੇ ਤੇ ਬਹੁਤ ਸ਼ਰਮ ਦੀ ਗੱਲ ਹੈ ਕਿਕ ਤਕਰੀਬਨ 6 ਮਹੀਨੇ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਵੀ ਇੱਕ ਜਿਹੜਾ ਰੋਸ਼ ਪ੍ਰਦਰਸ਼ਨ ਕੀਤਾ ਸੀ ਜਿਹਦਾ ਆਸ਼ਵਾਸਨ ਸਾਨੂੰ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਮਨੀਸ਼ ਅਗਰ왈 ਜੀ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ ਕਿ ਜਿੰਨਾ ਕਾ ਉਸ ਪੰਜਾਬ ਸਰਕਾਰ ਨੇ ਹੁਣ ਤੱਕ ਇਕੱਠਾ ਕੀਤਾ ਵਾ ਉਹ ਜਨ ਤੱਕ ਕੀਤਾ ਜਾਏਗਾ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਹੋਰ ਗਊਸ਼ਾਲਾ ਨਵੀਆਂ ਖੁੱਲਣਗੀਆਂ ਉਹ ਵੀ ਦੱਸੀਆਂ ਜਾਣਗੀਆਂ ਲੇਕਿਨ ਅੱਜ ਦੇ ਦਿਨ ਤੱਕ ਅਸੀਂ ਦੇਖ ਰਹੇ ਹਾਂ ਕਿ ਹਾਲੇ ਵੀ ਨਾ ਤੇ ਭਗਵੰਤ ਮਾਨ ਨੇ ਉਸ ਚੀਜ਼ ਦਾ ਕੋਈ ਵੀ ਬਿਆਨ ਜਾਰੀ ਕੀਤਾ ਕਿ ਕਿੰਨਾ ਕਾਉਸਸ ਪੰਜਾਬ ਦੀ ਜਨਤਾ ਕੋ ਇਕੱਠਾ ਹੋਇਆ ਵਾ ਤੇ ਕਿੰਨਾ ਜਿਹੜਾ ਵਾ ਰਿਲੀਜ਼ ਕੀਤਾ ਜਾਏਗਾ ਜਾਂ ਕਿੰਨੀਆਂ ਗਊਸ਼ਾਲਾ ਜਿਹੜੀਆਂ ਉੱਥੇ ਬਣਾਈਆਂ ਜਾਣਗੀਆਂ ਸੋ ਅੱਜ ਅਸੀਂ ਰੋਸ਼ ਪ੍ਰਦਰਸ਼ਨ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਕਿ ਆਪਣੀ ਕੈਬਨ ਦੇ ਵਿੱਚ ਤੁਸੀਂ ਲੋਕਾਂ ਦੇ ਉਹਨਾਂ ਲੋਕਾਂ ਦੇ ਦਰਸ਼ ਕਰੋ ਜਿਹੜੇ ਰੇਡੀਆਂ ਵੀ ਲਾਉਂਦੇ ਨੇ ਤੇ ਤੁਹਾਨੂੰ ਇਹਨਾਂ ਨਾਲ ਕਾਉਸੇਸ ਵੀ ਭਾਰੇ ਲੇਕਿਨ ਅੱਜ ਵੀ ਉਹ ਜਿਹੜੇ ਸੁਰੱਖਿਤ ਨਹੀਂ ਹੋਏ ਦੂਸਰੇ ਨੰਬਰ ਤੇ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ 2023 ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਗਊਸ਼ਾਲਾ ਦੀ ਜ਼ਮੀਨ ਅਸੀਂ ਅਲਾਟ ਕਰਵਾਈ ਸੀ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਜਿਹਦੇ ਵਿੱਚ ਅੰਮ੍ਰਿਤਸਰ ਦੇ ਘੁੰਮਰੀਆਂ 700 ਜਿਹੜੀਆਂ ਗਊਆਂ ਉਥੇ ਰੱਖੀਆਂ ਜਾਣੀਆਂ ਸੀ 2 ਸਾਲ ਬੀਤਣ ਦੇ ਬਾਅਦ ਵੀ ਉਥੇ ਜਿਹੜੀ ਕੰਸਟਰਕਸ਼ਨ ਪ੍ਰੋਪਰ ਨਹੀਂ ਕੀਤੀ ਗਈ ਸਿਰਫ ਔਰ ਸਿਰਫ ਗਊਸ਼ਾਲਾ ਦੇ ਨਾਂ ਤੇ ਉੱਥੇ ਪਿੱਲਰ ਖੜੇ ਕੀਤੇ ਗਏ ਨੇ ਬਹੁਤ ਸ਼ਰਮ ਦੀ ਗੱਲ ਹੈ 9 ਕਰੋੜ ਰੁਪਇਆ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਅਕਾਊਂਟ ਦੇ ਵਿੱਚ ਹੋਣ ਦੇ ਬਾਵਜੂਦ ਕੋਈ ਵੀ ਕੰਸਟਰਕਸ਼ਨ ਉੱਥੇ ਨਹੀਂ ਕੀਤੀ ਗਈ ਜਦਕਿ ਵਾਦਾ ਕੀਤਾ ਗਿਆ ਸੀਗਾ ਕਿ 2000 24 ਦੇ ਵਿੱਚ ਫਰਵਰੀ ਵਿੱਚ ਕਮਿਸ਼ਨਰ ਸਾਹਿਬ ਵੱਲੋਂ ਕਿ 4 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਠੇਕੇਦਾਰ ਆ ਉਹ ਜਿਹੜੀ ਕੰਸਟਰਕਸ਼ਨ ਪੂਰੀ ਕੀਤੀ ਜਿਸ ਸੁਣਵਾਈ ਕਿਉਂ ਨਹੀਂ ਹੋ ਰਹੀ ਬੜੇ ਲੰਬੇ ਸਿਰ ਤੋਂ ਤੁਹਾਡੀ ਮੰਗ ਚੱਲ ਰਹੀ ਹੈ ਦੇਖੋ ਜੀ ਕੋਈ ਵੀ ਸਮਾਜ ਦੇ ਵਿੱਚ ਗਲਤ ਕੰਮ ਹੁੰਦਾ ਉਹਦੀ ਬਾਤ ਚੁੱਕਣਾ ਸਾਡਾ ਹਰ ਬੰਦੇ ਦਾ ਜਿਹੜਾ ਫਰਜ਼ ਆ ਅਸੀਂ ਇਹਨਾਂ ਨਾਲ ਲੋਕ ਕਾਉਸਸ ਭਰ ਰਹੇ ਨੇ ਸੁਣਵਾਈ ਸਿਰਫ ਔਰ ਸਿਰਫ ਇੱਕ ਕ腐ਸ਼ਨ ਜਿਹੜੀ ਪੰਜਾਬ ਨੂੰ ਖਾ ਚੁੱਕੀ ਆ ਕਈ ਸਾਲਾਂ ਤੋਂ ਖਾਂਦੀ ਜਾਈ ਆ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ ਉਹ ਕਰਕੇ ਦੁਕਾਨਗੇ ਤੇ ਜੇ ਕਾਂਗਰਸ ਨੇ ਉਸ ਟਾਈਮ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਗਊਂਸ਼ ਨਹੀਂ ਬਣਾਈ ਆਪਣਾ ਗਊਂਸ਼ਾਲਾ ਨਹੀਂ ਬਣਾਈਆਂ ਤੇ ਇਹਨਾਂ ਨੇ ਵੀ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਗਊਂਸ਼ਾਲਾ ਕੰਸਟਰਕਟ ਨਹੀਂ ਕੀਤੀਆਂ ਉਸ ਚੀਜ਼ ਦਾ ਅਸੀਂ ਰੋਜ ਪ੍ਰਦਰਸ਼ਨ ਕਰ ਰਹੇ ਹਾਂ ਤੇ ਅੱਜ ਜਿਹੜਾ ਰੋਜ ਪ੍ਰਦਰਸ਼ਨ ਸ਼੍ਰੀ ਅਮ੍ਰਿਤਸਰ ਦੇ ਵਿੱਚ ਹੋਇਆ ਤੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰੋਜ ਪ੍ਰਦਰਸ਼ਨ ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਸਾੜਾਂਗੇ ਤੇ ਅਸੀਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਹਾਂ ਵੀ ਮਨੀਸ਼ ਅਗਰਵਾਲ ਜੀ ਨੇ ਵੀ ਸਾਨੂੰ ਜਿਹੜਾ ਲਿਖਤੀ ਰੂਪ ਵੀ ਦੇ ਵਿੱਚ ਇੱਕ ਆਸ਼ਵਾਸਨ ਦਿੱਤਾ ਸੀ ਕਿ ਉਹ ਸੀਐਮ ਸਾਹਿਬ ਨਾਲ ਵੀ ਗੱਲ ਕਰਨਗੇ ਉੱਚ ਅਧਿਕਾਰੀਆਂ ਨਾਲ ਗੱਲ ਕਰਨਗੇ ਇਹ ਇੱਕ ਇਹੋ ਜਿਹੀ ਗਊ ਸੇਵਾ ਕਮਿਸ਼ਨ ਹੈ ਇੱਕ ਇਹੋ ਜਿਹੀ ਗਊ ਸੇਵਾ ਕਮਿਸ਼ਨ ਹੈ ਜਿਨੇ ਹਾਲੇ ਤੱਕ ਗਊ ਸੇਵਾ ਦਾ ਕੋਈ ਕੰਮ ਨਹੀਂ ਕੀਤਾ ਅਸੀਂ ਕਵਾਂਗੇ ਵੀ ਜਲਦੀ ਤੋਂ ਜਲਦੀ ਜਿਹੜਾ ਕਾਊਸਸ ਰਿਲੀਜ਼ ਕੀਤਾ ਜਾਏ ਦੇਖੋ ਜੀ ਅਸੀਂ ਅੱਜ ਅੰਮ੍ਰਿਤਸਰ ਤੋਂ ਸ਼ੁਰੂਆਤ ਕਰ ਰਹੇ ਹਾਂ ਸਾਡੇ ਨਾਲ ਸਰ ਵਰਗ ਦੇ ਜਿਹੜੇ ਸਮਾਜ ਦੇ ਲੋਕ ਮੌਜੂਦ ਨੇ ਅਸੀਂ ਸਾਰਿਆਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਪੰਜਾਬ ਦਾ ਕਾਊਸਸ ਰਿਲੀਜ਼ ਕੀਤਾ ਜਾਏ ਭਗਵੰਤ ਮਾਨ ਦਾ ਵਿਰੋਧ ਕਰਾਂਗੇ ਹਨ ਮਹਾਨ ਹੈ ਮੈਂ ਰਾਸ਼ਟਰੀ ਗੁਰੱਖਿਆ ਮਹਾ ਸੰਗਤੋਂ ਅੱਜ ਕੋ ਡੋਲਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਜਣਾ ਚਾਹੁੰਦੇ ਆ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਪੁੱਕੀਗਰ ਚੌਂਗ ਵਿੱਚ ਕੀਤਾ ਜਾ ਰਿਹਾ ਹੈ ਗਊ ਮਤਾ ਕਰਕੇ ਕੀਤਾ ਜਾ ਰਿਹਾ ਕਿਉਂਕਿ 2023 ਵਿੱਚ ਪ੍ਰੋਟੈਸਟ ਕਰਕੇ ਇੱਕ ਜਗਾ ਲੋਟ ਕਰਵਾਈ ਗਈ ਸੀ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀਗੀ ਲੋਟ ਔਰ ਦੋ ਜਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਉਹ ਗਊਸ਼ਾਲਾ ਬਣ ਕੇ ਤਿਆਰ ਹੋਣੀ ਸੀਗੀ ਅੱਜ ਉਸ ਨੂੰ ਦੋ ਤੋਂ 2.5 ਸਾਲ ਹੋ ਗਏ ਨੇ ਨਾਲ 2 ਕਰੋੜ ਰੁਪਏ ਸੈਂਸ਼ਨ ਹੋਇਆ ਸੀਗਾ ਉਹ ਗਊਸ਼ਾਲਾ ਹਜੇ ਬਿਲਕੁਲ ਵੀ ਤਿਆਰ ਨਹੀਂ ਹੋਈ ਬਣੀ ਨਹੀਂ ਐਂ ਸਿਰ ਪਿੱਲਰ ਹੀ ਉਹਦੇ ਇਕੱਠੇ ਕੀਤੇ ਗਏ ਨੇ ਔਰ ਗਊ ਮਾਤਾ ਦੀਆਂ ਹਾਲਤ ਜਿਹੜੀ ਸੜਕਾਂ ਤੇ ਰੁਲਦੀਆਂ ਪਈਆਂ ਨੇ ਕੂੜਾ ਕਰਕਟ ਖਾਂਦੇ ਉਹਨਾਂ ਨੂੰ ਦੇਖਦੇ ਹੋਏ ਇਹ ਪ੍ਰੋਟੈਸਟ ਕੀਤਾ ਗਿਆ ਹੈ ਕਿ ਤਾ ਜੋ ਜਲਦੀ ਉਹਨਾਂ ਦਾ ਸ਼ੈਲਟਰ ਬਣ ਸਕੇ ਔਰ ਉਹਨਾਂ ਨੂੰ ਆਪਣੇ ਘਰ ਪੰਗਾਇਆ ਜਾਵੇ ਕਿਵੇਂ ਮੈਂ ਲੈ ਦਿਖਾ ਰਿਹਾ ਪ੍ਰੋਟੈਸਟ ਜੀ ਇਹ ਪੁਤਲੀ ਘਟ ਚੌਂਚਾ ਸੀ ਭਗਵੰਤ ਮਾਨ ਦਾ ਪੁੱਤਰਾ ਛੱਡ ਕੇ ਜਿਹੜਾ ਪ੍ਰੋਟੈਸਟ ਕਰ ਰਿਹਾ ਜੇ ਹੋ ਸਕਿਆ ਜੇ ਸਾਡੀ ਗੱਲ ਨਹੀਂ ਮੰਨੀ ਗਈ ਤੇ ਅਸੀਂ ਚੌਂਕੀ ਜਮ ਕਰਾਂਗੇ